ਉਹ ਕੀ ਹਾਲ ਆ? ਅੱਜ ਪਹੁੰਚੇ ਸੀਗੇ ਸੁੱਖੇ ਦੇ ਕੋਲ। ਸੁੱਖੇ ਨੇ ਕਈ ਵੀਡੀਓ 'ਚ ਕਿਹਾ ਵੀ ਦੁਕਾਨ ਤੇ ਆਉਂਦਾ ਨਹੀਂ ਗੁਰਮੁਖ, ਆਉਂਦਾ ਨਹੀਂ। ਅੱਜ ਪਹੁੰਚਾਂਗੇ ਸਤਲੁਜ ਸੈਂਟਰੀ ਸਟੋਰ, ਕਿੱਥੇ ਸੁੱਖੇ ਦੀ ਆਪਦੀ ਖੁਦ ਦੀ ਦੁਕਾਨ ਆ ਗਈ। ਮਿਲਦੇ ਆ ਬਾਈ ਸੁੱਖੇ ਨੂੰ। ਸੁੱਖੇ, ਕੀ ਹਾਲ ਆ ਬਾਈ?
ਕੀ ਹਾਲ ਨੇ ਗੁਰਮੁਖ Singh ji? ਠੀਕ ਹੋ?
ਵਧੀਆ, ਤੂੰ ਦੱਸ। ਵਧੀਆ, ਐਨ ਪੂਰੇ ਫਸਟ ਕਲਾਸ। ਸੁੱਖੇ, ਸਾਨੂੰ ਇਹ ਦੱਸ ਵੀ ਤੇਰੇ ਕੋਲ ਸਮਾਨ ਕੀ ਕੀ ਹੁੰਦਾ ਸੈਂਟਰੀ ਦਾ ਫੁੱਲ?
ਹਾਂਜੀ। ਵੀਰੇ, ਸਾਰੇ ਸਮਾਨਾਂ ਦਾ ਸੈਂਟਰੀ ਦਾ ਦੱਸ, ਆਪਾਂ ਨੂੰ ਕਿਹੜਾ ਚਾਹੀਦਾ, ਕਿਹੜਾ ਪਾਈਪ ਚਾਹੀਦਾ।
ਕਿਹੜੀ ਕੰਪਨੀ ਦੇ ਹੁੰਦੇ ਨੇਗੇ?
ਆਪਣੇ ਕੋਲ ਸੁਪਰੀਮ ਮਿਲ ਜੂ, ਅਪੋਲੋ ਮਿਲ ਜੂ, ਆਈਡਲ ਮਿਲ ਜੂ, ਪੋਲੋ ਮਿਲ ਜੂਗਾ, ਫਿਨੋਲੈਕਸ ਮਿਲ ਜੂ, ਕਿਹੜਾ ਆਸ਼ੀਰਵਾਦ ਮਿਲ ਜੂਗਾ।
ਅੱਛਾ, ਹਾਂ, ਵਧੀਆ ਕਿਹੜਾ ਹੁੰਦਾ ਵਾਗਾ ਜੇ ਗਾਹਕ ਨੇ ਲਾਉਣਾ ਹੋਵੇ?
ਤੁਹਾਨੂੰ ਕਿਹੜਾ ਚਾਹੀਦਾ? ਵੀਰੇ ਵਧੀਆ ਵੀਰੇ ਸਾਰੇ ਹੀ ਹੁੰਦੇ ਨੇ ਯਾਰ, ਬਸ ਤੁਹਾਡੀ ਜੇਬ ਕਿੰਨਾ ਪੈਸਾ ਝੱਲਦੀ ਆ ਸੋ ਤੇ ਆ।
ਹਾਂ ਹਾਂ, ਸਾਰੇ ਕੰਪਨੀ ਦਾ।
ਸਾਰੇ ਸਮਾਨ ਕੰਪਨੀ ਦਾ ਹੁੰਦਾ। ਹਾਂ
ਇਹ ਕੰਪਨੀ ਦੇ ਵਿੱਚ ਓਲਾ ਵੀ ਬਹੁਤ ਆਗਾ ਵੀ ਕੋਈ ਸਸਤਾ ਵੀ ਰੇਟ ਦਿੰਦੇ ਨੇਗੇ।
ਹਾਂ
ਕਿਵੇਂ ਇੱਧਰ ਨੂੰ ਵਗ ਜਾਓ ਤੁਸੀਂ, ਮਲੇਰਕੋਟਲੇ ਬੰਨੀ ਨੂੰ ਵਗ ਜਾਓ ਜਾਂ ਬਰਨਾਲੇ ਬੰਨੀ ਨੂੰ ਵਗ ਜਾਓ, ਇੱਧਰ ਬਹੁਤ ਵੱਡੀਆਂ ਆਫਰਾਂ ਵੀ ਹੁੰਦੀਆਂ ਨੇ। ਤੁਹਾਡੇ ਕੋਲ ਵੀ ਇਹ ਆਫਰਾਂ ਹੁੰਦੀਆਂ ਨੇ?
ਉਹ ਵੀਰੇ, ਉਹ ਕੰਪਨੀ ਦੀ ਆਫਰ ਨਹੀਂ ਹੁੰਦੀ ਯਾਰ, ਉਹ ਲੋਕਲ ਲੋਕ ਲਾ ਲੈਂਦੇ ਨੇ ਫੈਕਟਰੀਆਂ ਆਪਦੀਆਂ, ਸਰਕਾਰ ਨੂੰ GST ਨਹੀਂ ਦਿੰਦੇ ਹੈਗੇ।
ਹਾਂ ਹਾਂ ਹਾਂ,
ਠੀਕ ਹੈ, ਆਪਣਾ ਸਮਾਨ ਸਾਰਾ ਬਿਲਿੰਗ ਤੇ ਆਉਂਦਾ ਹੁੰਦਾ ਵਾ। ਜੇ ਆਪਾਂ ਮਹਿੰਗਾ ਸਮਾਨ ਆ ਬਿਲਿੰਗ ਤੇ, ਉਹ ਲੋਕਲ ਉਹ ਕੰਪਨੀ ਦਾ ਸਮਾਨ ਨਹੀਂ ਹੁੰਦਾ, ਕੰਪਨੀ ਸਿਰਫ ਮੋਹਰ ਲਾ ਲੈਂਦੇ ਨੇ।
ਅੱਛਾ,
ਹੁਣ ਮੈਂ ਇੱਥੇ ਮੇਰੇ ਕੋਲ ਪੈਪ ਪਿਆ ਦੇਖਦਾ, ਜੇ ਮੇਰੇ ਕੋਲ ਪਿਆ ਹੋਇਆ ਤੁਹਾਨੂੰ ਦਿਖਾ ਦੂੰ ਮੈਂ। ਉਹ ਸਿਰਫ ਮੋਹਰ ਹੁੰਦੀ ਆ ਕੰਪਨੀ ਦੀ, ਅਸਲ 'ਚ ਪੈਪ ਨਹੀਂ ਕੰਪਨੀ ਦਾ ਹੁੰਦਾ ਹੈਗਾ ਉਹ।
ਹਾਂ ਹਾਂ ਹਾਂ। ਇਹ ਫਿਰ ਅਸਲੀ ਨਕਲੀ ਦਾ ਸੁੱਖ ਕਿਵੇਂ ਪਤਾ ਲੱਗਦਾ ਵੀ ਇਹ ਅਸਲੀ ਹੈ ਜਾਂ ਇਹ ਨਕਲੀ ਆ? ਉਹਦਾ ਕੀ ਮਤਲਬ ਹੁੰਦਾ, ਕਿਵੇਂ ਪਤਾ ਲੱਗੂਗਾ ਗਾਹਕ ਨੂੰ?
ਵੀਰੇ ਉਹ ਗਾਹਕ ਨੂੰ ਪਤਾ ਨਹੀਂ ਲੱਗਣਾ, ਉਹਦਾ ਦੁਕਾਨਦਾਰਾਂ ਨੂੰ ਨਹੀਂ ਪਤਾ ਲੱਗਦਾ ਵੀਰੇ ਅਸਲੀ ਨਕਲੀ ਦਾ, ਗਾਹਕ ਨੂੰ ਕੀ ਪਤਾ ਲੱਗ ਜੂਗਾ।
ਹਾਂ ਹਾਂ
ਇੰਨੇ ਤਰੀਕੇ ਨਾਲ ਉਹਨੂੰ ਬਣਾਇਆ ਜਾਂਦਾ ਪੈਪ ਨੂੰ। ਜਾਂ ਤੁਸੀਂ ਉਹਨੂੰ ਕਹੋ ਵੀ ਕੱਲ੍ਹ ਨੂੰ ਖਰਾਬ ਹੋ ਗਿਆ, ਕੰਪਨੀ ਵਾਲੇ ਬੰਦੇ ਆਉਣਗੇ, ਉਹ ਪੈਪ ਨੂੰ ਲੋੜ, ਜਿਹੜੀ ਕੰਪਨੀ ਦਾ ਪੈਪ ਹੋਊਗਾ ਕੱਲ੍ਹ ਨੂੰ ਜੇ ਖਰਾਬ ਹੁੰਦਾ, ਉਹਨੂੰ ਕੋਈ ਨੁਕਸ ਪੈਂਦਾ, ਉਹ ਕੰਪਨੀ ਸਾਰਾ ਖਰਚਾ ਕਰਦੀ ਆ ਆਪ।
ਹਾਂ। ਹੂੰ
ਜਿਹੜਾ ਆਪਾਂ ਡੁਪਲੀਕੇਟ ਸਮਾਨ ਚੱਕ ਲਿਆਉਂਦੇ ਆ ਮੋਹਰਾਂ ਵਾਲਾ, ਜਿੱਥੋਂ ਮਰਜ਼ੀ ਲੈ ਕੇ ਆਉਣ ਲੋਕ, ਕਹਿੰਦੇ ਸਸਤਾ ਵਾ। ਹੁਣ ਕੰਪਨੀ ਦਾ ਸਮਾਨ ਜੇ 70,000 ਦਾ ਪੈਂਦਾ ਵਾ, ਉਹ ਸਮਾਨ ਤੁਹਾਨੂੰ 40,000 ਦਾ ਮਿਲ ਜਾਂਦਾ ਡੁਪਲੀਕੇਟ। ਲੋਕ ਜਿਹੜੇ ਵੀਡੀਓ ਪਾਉਂਦੇ ਨੇ ਇੱਥੋਂ ਸਭ ਤੋਂ ਵੱਧ ਸਮਾਨ ਸਸਤਾ, ਇੱਥੋਂ ਵੱਧ ਸਭ ਤੋਂ ਵੱਧ ਸਸਤਾ, ਉਹਨਾਂ ਨੂੰ ਕੱਖ ਨਹੀਂ ਪਤਾ ਹੁੰਦਾ ਉਹਨਾਂ ਚੀਜ਼ਾਂ ਬਾਰੇ, ਉਹਨਾਂ ਕਿਹੜਾ ਫੀਲਡ ਹੁੰਦੀ ਉਸ ਚੀਜ਼ ਦੀ। ਹੁਣ ਮੈਂ ਕਹੀ ਜਾਂ ਮੈਂ ਤੇ ਸਾਹਮਣੇ ਵੀ ਉਹ ਗੱਡੀ ਸਸਤੀ ਮਿਲਦੀ ਆ, ਉਹ ਚੀਜ਼ ਵਧੀਆ ਮਿਲਦੀ ਆ, ਜਾਂ ਮੈਨੂੰ ਗੱਡੀਆਂ ਬਾਰੇ ਪਤਾ ਹੀ ਨਹੀਂ, ਮੈਨੂੰ ਮੇਰੇ ਕੰਮ ਦੀ ਨੌਲੇਜ ਆ ਨਾ। ਜੇ ਆਪਾਂ ਜਾਂਦੇ ਆ, ਲੋਕ ਹਰੇਕ ਗੱਲ ਕਰਦੇ ਆ ਇੱਥੋਂ ਆਹ ਚੀਜ਼ ਸਸਤੀ ਮਿਲਦੀ ਆ, ਟਾਈਲਾਂ ਸਸਤੀਆਂ ਮਿਲ ਜਾਂਦੀਆਂ ਨੇ।
ਹੂੰ।
ਉਹ ਟਾਈਲਾਂ ਦੱਸਦੇ ਨਹੀਂ ਵੀ ਟਾਈਲਾਂ ਸਿੰਗਲ ਸਾਈਨਿੰਗ ਵਾਲੀਆਂ ਨੇ, ਡਬਲ ਸਾਈਨਿੰਗ ਵਾਲੀ ਟਾਈਲ ਆ, ਟਾਈਲ ਕਿਹੜੀ ਆ, ਮਿੱਟੀ ਵਾਲੀ ਟਾਈਲ ਆ, ਉਹ ਚੀਜ਼ਾਂ ਦੱਸਦੇ ਨਹੀਂ ਨਾ ਆਪਾਂ ਨੂੰ, ਬਸ ਐਂ ਟਾਈਲ ਨਹੀਂ ਟੁੱਟਦੀ ਜੀ।
ਕਿ ਕਿਵੇਂ ਲੋ ਮਿਸਤਰੀ ਭੇਜ ਦਿੰਦੇ ਨੇ ਵੀ ਫਲਾਨੀ ਦੁਕਾਨ ਤੋਂ ਸਸਤਾ ਮਿਲਦਾ ਵਾਗਾ। ਇਹ ਮਿਸਤਰੀਆਂ ਦਾ ਵੀ ਕੋਈ ਓਹਲਾ ਹੁੰਦਾ ਜਾਂ ਕੀ ਦਿੱਕਤ ਹੁੰਦੀ ਆ ਇਹਦੇ ਵਿੱਚ? ਇਹਦੇ ਬਾਰੇ ਜਾਗਰਤ ਕਰ ਸਾਨੂੰ, ਇਹਦੇ ਬਾਰੇ ਦੱਸ।
ਨਹੀਂ ਯਾਰ, ਮਿਸਤਰੀਆਂ ਦਾ ਕੋਈ ਨਹੀਂ ਹੁੰਦਾ, ਕਿਸੇ ਦੁਕਾਨ ਤੇ ਹੋ ਸਕਦਾ ਹੋਵੇ ਮਿਸਤਰੀਆਂ ਦਾ, ਜ਼ਿਆਦਾਤਰ ਮਿਸਤਰੀ ਵੈਸੇ ਸਹੀ ਹੁੰਦੇ ਨੇ ਬਹੁਤੇ ਤਾਂ, ਉਹਨਾਂ ਦਾ ਕੋਈ ਓਹਲਾ ਨਹੀਂ ਹੁੰਦਾ, ਕੋਈ ਕੰਪਨੀ ਸਮਾਨ 'ਚ ਦੁਕਾਨਦਾਰ ਕੁਛ ਨਹੀਂ ਕਰ ਸਕਦਾ।
ਹਾਂ ਹੂੰ। ਨਾ ਫਿਰ ਮਿਸਤਰੀ ਕਿਉਂ ਕਹਿੰਦੇ ਹੁੰਦੇ ਨੇ ਵੀ ਫਲਾਨੀ ਦੁਕਾਨ ਤੇ ਜਾਓ, ਉੱਥੇ ਸਸਤਾ ਮਿਲੂਗਾ ਆਪਾਂ ਨੂੰ ਸਮਾਨ?
ਜਿੱਥੇ ਉਹਨੂੰ ਕਹੂਗਾ ਸਸਤਾ ਮਿਲਦਾ, ਮਿਸਤਰੀ ਕਹੂਗਾ ਉੱਥੋਂ ਸਸਤਾ ਮਿਲੂਗਾ, ਉੱਥੇ ਜ਼ਰੂਰ ਓਹਲਾ ਵਾ, ਉਹ ਤੇ ਤੁਹਾਨੂੰ ਸਮਾਨ ਓਰੀਜਨਲ ਨਹੀਂ ਮਿਲਣਾ ਹੈਗਾ।
ਹਾਂ, ਅੱਛਾ, ਉੱਥੇ ਓਹਲਾ ਬਾਗਾ।
ਫਿਰ ਮੋਹਰ ਤਾਂ ਸਾਰੀ ਕੋਲ ਓਰੀਜਨਲ ਹੋਊਗੀ, ਕਿਵੇਂ ਲਾ ਲਓ ਤੁਸੀਂ ਸੁਪਰੀਮ ਦੀ ਲਾ ਲਓ, ਪੋਲੋ ਦੀ ਲਾ ਲਓ, ਸਾਰਿਆਂ ਦੀ ਮੋਹਰ।
ਵੀਰੇ ਇੱਕ ਅੱਧੇ ਅੱਖਰ ਦਾ ਫਰਕ ਪੈਂਦਾ ਹੁੰਦਾ ਵੀਰੇ।
ਅੱਛਾ।
ਸਕੈਨਰ ਹੁੰਦਾ ਵੀਰੇ, ਤੇ ਸਕੈਨ ਕਰਕੇ ਦੇਖ ਲਓ ਵੀ ਪੈਪ ਵੀ ਓਰੀਜਨਲ ਆ।
ਅੱਛਾ।
ਕੰਪਨੀ ਵਾਲਾ ਆ ਜਾਂਦੇ ਨੇ, ਬਹੁਤ ਚੀਜ਼ਾਂ ਹੁੰਦੀਆਂ ਨੇ।
ਹਾਂ।
ਹਾਂ, ਜਿਹੜਾ ਤੁਸੀਂ ਨੇੜੇ ਤੋਂ ਚੱਕੋਗੇ ਸਮਾਨ, ਕੋਈ ਚੀਜ਼ ਤੁਹਾਡਾ ਨੁਕਸ ਪੈਂਦਾ, ਨੇੜੇ ਵਾਲੇ ਜਦੀ ਤੁਸੀਂ ਫੜ ਸਕਦੇ ਹੋ।
ਹਾਂ।
ਲੋਕ ਸਮਾਨ ਲੈਣੇ 40-40 ਕਿਲੋਮੀਟਰ ਦੂਰ ਜਾਂਦੇ ਨੇ, ਸਮਾਨ 20,000 ਦਾ ਸਮਾਨ ਹੁੰਦਾ, 40 ਕਿਲੋਮੀਟਰ ਦੂਰ ਸਮਾਨ ਲੈਣ ਜਾਂਦੇ ਨੇ।
ਹੂੰ।
ਉਹਦੇ ਵਿੱਚ ਉਹਨਾਂ 5 4 2-3 ਹਜ਼ਾਰ ਦਾ ਸਮਾਨ ਮੁੜਨੇ ਵਾਲਾ ਹੁੰਦਾ।
ਹੂੰ।
ਨਾਲੇ ਸਮਾਨ ਨਕਲੀ ਲੈ ਕੇ ਆਉਂਦੇ ਨੇ, ਸਮਾਨ ਪੂਰਾ ਨਹੀਂ ਲੈ ਕੇ ਆਉਂਦੇ।
ਹਾਂ।
ਕੋਈ ਗਾਹਕ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਸਾਡੇ ਘਰ ਕੀ ਸਮਾਨ ਆਉਣਾ ਕੀ ਨਹੀਂ। ਛੋਟੀ ਛੋਟੀ ਚੀਜ਼ਾਂ ਹੁੰਦੀਆਂ ਸਾਡੇ ਆਈਟਮਾਂ।
ਹਾਂ ਹਾਂ।
ਸਾਡੇ ਵਾਲਾ ਸਮਾਨ 'ਚ ਇਕੱਲਾ ਪੈਪ ਨਹੀਂ ਨਾ ਹੁੰਦਾ। ਉਹ ਸਿਰਫ ਇਕੱਲਾ ਪੈਪ ਦੇਖ ਲੈਂਦੇ, ਸਾਨੂੰ ਪੁੱਛਦੇ ਆ ਕਿ ਜੀ ਪੈਪ ਦਾ ਕੀ ਰੇਟ ਆ।
ਅੱਛਾ। ਹੂੰ।
ਅਸੀਂ ਪੈਪ ਦਾ ਰੇਟ ਪੂਰਾ ਦੱਸ ਦਿੰਦੇ ਹਾਂ ਕੰਪਨੀ ਵਾਲਾ।
ਐ ਸੁੱਖੇ ਦਿਖਾ ਹੁਣ ਤੇਰੇ ਕੋਲ ਹੁੰਦਾ ਕੀ ਕੀ ਆ, ਕਿਵੇਂ ਬਾਸ ਬੇਸਨ ਪਏ ਨੇ, ਹੋਰ ਸੀਟਾਂ ਸੈੱਟ ਇਹਨਾਂ ਦੇ ਰੇਟ ਦੱਸ ਆ ਕੇ ਉੱਠ ਕੇ। ਆਹ ਦੱਸ ਆਈ।
ਦੱਸ ਦਿਆਂ ਮੇਰੇ ਭਾਈ।
ਹਾਂ, ਕਿੰਨੇ ਕੁ ਦਾ ਵਾਸ਼ ਬੇਸਿਨ ਹੋਊਗਾ ਅੰਦਾਜ਼ਾ ਤੇਰੇ ਨਾਲ?
ਦੇਖ ਮੇਰੇ ਭਾਈ, ਦਿਖਾਉਣਾ ਜੀ ਮੈਂ ਸ਼ੀਟ ਆ, ਇਹ ਸਾਰੀ ਸ਼ੀਟ 3000 ਦੀ ਆ।
ਹਾਂ। ਅੱਛਾ।
ਪਰ ਆਪਾਂ ਇਹ 3000 ਵਾਲੀ ਦੇਣੀ ਨਹੀਂ ਹੈਗੀ, ਸਿਰਫ ਦਿਖਾਉਣ ਨੂੰ ਲੋਕਾਂ ਰੱਖੀ ਆ। ਲੋਕ ਸਾਨੂੰ ਕਹਿੰਦੇ ਨੇ ਵੀ ਸਾਨੂੰ 3000 ਵਾਲੀ ਸ਼ੀਟ ਚਾਹੀਦੀ ਆ।
ਦੇਣੀ ਕਿਉਂ ਨਹੀਂ? ਇਹ ਚ ਕੀ ਖੂਬੀ ਕੀ ਹੈ, ਇਹ ਚ ਨੁਕਸਾਨ ਕੀ ਆ?
ਖੂਬੀ ਮੇਰੇ ਭਾਈ ਚੱਕਰ ਆ, ਇੱਕ ਤਾਂ ਇਹਦਾ ਵੈਕਿਊਮ ਨਹੀਂ ਢੰਗ ਨਾਲ ਸਹੀ ਚੱਲਦਾ ਹੈਗਾ, ਠੀਕ ਆ।
ਅੱਛਾ।
ਦੂਜਾ ਖਰਾਬ ਜਲਦੀ ਹੋ ਜਾਂਦੀਆਂ ਨੇ ਆ, ਨੇੜੇ ਵਾਲਾ ਸਾਨੂੰ ਲਾਂਭਾ ਦੇ ਦਿੰਦੇ ਲੋਕ।
ਠੀਕ ਆ।
ਹੁਣ ਅੱਜ ਜਿਵੇਂ ਵਾਸ਼ ਬੇਸਿਨ ਨੇ ਗੁਰਮੁਖ ਤੂੰ ਦੇਖਦਾ, ਠੀਕ ਆ, ਆਪਾਂ ਡਿਸਪਲੇ ਤੇ ਜ਼ਿਆਦਾ ਨਹੀਂ ਲਾਏ ਹੋਏ ਕਿਉਂਕਿ ਮਿੱਟੀ ਪੈ ਜਾਂਦੀ ਆ, ਆਪਾਂ ਰੋਡ ਤੇ ਬੈਠੇ ਆ।
ਹੂੰ। ਹੂੰ।
ਹੁਣ ਆਹ ਵਾਸ਼ ਬੇਸਿਨ ਆ, ਇਹ 800 ਰੁਪਏ ਚ ਮਿਲ ਜਾਂਦਾ, ਠੀਕ ਆ।
ਹੂੰ। ਅੱਛਾ।
ਇਹ ਆਪਾਂ ਦੂਜੀ ਕੰਪਨੀ 'ਚ ਲਵਾਂਗੇ ਉਹ 'ਚ 1700 ਚ ਆ, ਜੈਗੁਆਰ ਚ ਲਵਾਂਗੇ ਉਹ 'ਚ 3000 ਪਲੱਸ ਜਾਂਦਾ ਵਾ।
ਹੂੰ। ਇਹ 800 ਦੇ ਸੁੱਖੇ ਕੰਪਲੀਟ ਹੋਊਗਾ ਜਾਂ ਕੱਲਾ ਇਹ ਕੱਲਾ ਹੀ ਹੋਊਗਾ?
ਲੱਤ ਸਣੇ
ਅੱਛਾ, ਲੱਤ ਜਣ ਕੀ ਕੀ ਦਵੋਗੇ 800 ਦੇ ਵਿੱਚ?
ਬਸ ਦੋ ਜਾਂ ਦੋ ਚੀਜ਼ਾਂ ਹੀ, ਵਾਸ਼ ਬੇਸਿਨ ਨਹੀਂ ਹੁੰਦਾ ਮੇਰੇ ਭਾਈ।
ਅੱਛਾ, ਵਾਸ਼ ਬੇਸਿਨ ਨਹੀਂ ਹੁੰਦਾ ਟੂ।
ਹਾਂ, ਟੂਟੀ ਦਾ ਬੰਦਾ ਭਾਵੇਂ 100 ਵਾਲੀ ਲਾ ਲਵੇ, ਭਾਵੇਂ 3000 ਵਾਲੀ ਲਾ ਲਵੇ, ਭਾਵੇਂ 4 ਦੀ ਲਾਵੇ, ਉਹ ਬੰਦੇ ਤੇ ਆਪਦੇ ਡਿਪੈਂਡ ਕਰਦਾ ਨਾ ਟੂਟੀ ਦਾ ਤਾਂ।
ਅੱਛਾ। ਅੱਛਾ। ਠੀਕ ਆ। ਸੁੱਖੇ ਹੁਣ ਐਡਰੈਸ ਦੱਸ ਦੇ ਆਪਦੀ ਦੁਕਾਨ ਦਾ ਕਿੱਥੇ ਕੁ ਹੈਗਾ।
ਮਤਲਬ ਇਹ ਆਪਣਾ ਐਡਰੈਸ ਸਾਹਮਣੇ ਦਿਖਾ ਸਕਦੇ ਹੋ, ਐਡਾ ਬੜਾ ਵਰਲਡ ਫੇਮਸ ਢਾਬਾ ਵਾ ਗ੍ਰੀਨ ਵੁੱਡ, ਉਹਦੇ ਬਿਲਕੁਲ ਸਾਹਮਣੇ ਬੈਠੇ ਆ ਆਪਾਂ।
ਕਿਹੜਾ? ਆ ਠੀਕ ਹੈ, ਗ੍ਰੀਨ ਵੁੱਡ ਢਾਬਾ ਆ, ਗ੍ਰੀਨ ਵੁੱਡ ਢਾਬਾ ਇਹਦੇ ਬਿਲਕੁਲ ਸਾਹਮਣੇ ਹੈ ਨਾ।
ਸ਼ੀਟਾਂ ਆਪਣੇ ਗੋਡਾਊਨ 'ਚ ਪਈਆਂ ਨੇ, ਦਿਖਾਣਾ ਤੁਹਾਨੂੰ।
ਹੂੰ।
ਜਿਵੇਂ ਆਹ ਹੁਣ ਕੈਟਲੌਗ ਆ, ਹੁਣ ਆਹ ਸ਼ੀਟਾਂ ਦੀ ਆਪਾਂ ਗਾਰੰਟੀ ਲੈ ਕੇ ਦਿੰਦੇ ਆ ਬੰਦੇ ਨੂੰ, ਇਹ ਸ਼ੀਟਾਂ 10-10 ਸਾਲ ਨਹੀਂ ਕਿਤੇ ਜਾਂਦੀਆਂ।
ਆਹ ਸੀਟਾਂ।
ਹਾਂ ਠੀਕ ਹੈ, ਇਹ ਸ਼ੀਟ ਵੀ 7000 ਦੀ ਪੈਂਦੀ ਹੈ ਤੇ 6 ਤੋਂ 7000 ਦੀ।
ਇਹ ਸੀਟ।
ਹਾਂ, ਜਿਹੜੀ 3000 ਵਾਲੀ ਪੈਂਦੀ ਉਹ 3000 ਵਾਲੀ ਹੁੰਦੀ ਆ। ਅਗਲਾ ਕਹਿੰਦਾ ਸਾਨੂੰ ਵਨ ਪੀਸ ਸਾਨੂੰ 3000 ਦੀ ਮਿਲਦੀ ਆ ਜੀ, ਅਸੀਂ ਕਹਿੰਦੇ ਸਾਡੇ ਤੋਂ ਵੀ ਲੈ ਲਓ, ਤਾਂ ਰੱਖੇ ਆ ਦਿਖਾਉਣ ਨੂੰ ਉਹ ਚੀਜ਼ਾਂ।
ਹੂੰ। ਠੀਕ ਆ।
4000 ਦੀ ਮਿਲ ਜਾਂਦੀ ਆ।
ਹਾਂ ਹਾਂ।
ਟੈਂਕੀ ਆ ਪਾਣੀ ਵਾਲੀ, ਵਾਲਾ ਕਹਿੰਦਾ ਸਾਨੂੰ ਜੀ 2000 ਰੁਪਏ ਦੀ ਮਿਲਦੀ ਆ। ਆਪਣੇ ਕੋਲ ਸੁਪਰੀਮ ਤੇ ਅਪੋਲੋ ਪਈਆਂ ਨੇ ਇੱਥੇ, ਸਸਤੇ ਨੇ, ਉਧਰ ਗਡਾਊਨ 'ਚ ਪਈਆਂ ਨੇ, ਦਿਖਾ ਦਿੰਦੇ ਆਪਾਂ।
ਹੂੰ। ਠੀਕ ਆ।
ਤੇ ਉਹ ਅਪੋਲੋ ਟੈਂਕੀ ਉਹ 7 ਰੁਪਏ ਲੀਟਰ ਆ, ਸੁਪਰੀਮ ਵੀ 7.5 ਰੁਪਏ ਲੀਟਰ ਆ, ਉਹ ਪੈਣੀ ਆ ਸਾਰੀ 3 ਰੁਪਏ ਲੀਟਰ।
ਹਾਂ ਹਾਂ। ਕਿਹੜੀ ਦੂਜੀ ਆਪਾਂ ਦੇਸੀ ਲਵਾਂਗੇ?
ਦੇਸੀ ਲਵਾਂਗੇ।
ਅੱਛਾ, ਦੇਸੀ ਤੇ ਇਹ 'ਚ ਕੰਪਨੀ ਦਾ ਕੀ ਹੁੰਦਾ ਵਾ ਵੀ ਦੇਸੀ 'ਚ ਪਾਣੀ ਖਰਾਬ ਹੁੰਦਾ ਜਾਂ ਕੀ ਹੁੰਦਾ ਦਿੱਕਤ ਇਹਦੀ?
ਚੱਕਰ ਹੁੰਦਾ ਮੇਰੇ ਭਾਈ, ਜਿਹੜਾ ਦਾਣਾ ਹੁੰਦਾ ਨਾ, ਇਹ ਸਾਰਾ ਚੀਜ਼ਾਂ ਪੈਟਰੋਲ ਤੋਂ ਬਣਦੀਆਂ, ਲੋਕਾਂ ਨੂੰ ਪਤਾ ਨਹੀਂ।
ਹੂੰ।
ਪੈਟਰੋਲੀਅਮ ਜਿਹੜਾ ਨਿਕਲਦਾ, ਪੈਟਰੋਲੀਅਮ ਤੋਂ ਪੈਟਰੋਲ ਨਿਕਲਦਾ, ਡੀਜ਼ਲ ਨਿਕਲਦਾ, ਤੇ ਆਪਾਂ ਕਹਿੰਦੇ ਜੇ ਮੋਮਬੱਤੀ ਬਣਦੀ ਆ ਮੋਮ, ਉਹ ਚੀਜ਼ ਨਿਕਲਦੀ ਆ, ਤੇ ਉਹਦੇ ਵਿੱਚੋਂ ਹੀ ਦਾਣਾ ਨਿਕਲਦਾ।
ਹੂੰ। ਅੱਛਾ, ਇਹ ਦਾਣੇ ਤੋਂ ਬਣਦੀਆਂ ਨੇ ਟੈਂਕ।
ਜਿਹੜਾ ਪਿਓਰ ਦਾਣਾ ਹੁੰਦਾ ਵਾ, ਪਿਓਰ ਦਾਣੇ ਵਾਲੀਆਂ ਚੀਜ਼ਾਂ ਕੰਪਨੀ ਵਰਤਦੀ ਆ, ਉਹ ਪਿਓਰ ਦਾਣਾ ਲੈਂਦੀ ਆ।
ਹੂੰ।
ਜਿੰਨਾ ਦਾਣਾ ਮਹਿੰਗਾ ਹੁੰਦਾ, ਕੰਪਨੀ ਦਾ ਸਮਾਨ ਤਾਂ ਹੀ ਮਹਿੰਗਾ ਹੁੰਦਾ।
ਹੂੰ।
ਜਿਹੜਾ ਲੋਕਲ ਬਣਾਉਂਦੇ ਨੇ, ਜਿਵੇਂ ਆਹ ਦੇਖੋ ਨਾ ਤੁਹਾਨੂੰ, ਆਹ ਮੇਨ ਹੋਲ ਆ, ਆਹ ਤੁਸੀਂ ਦੇਖ ਸਕਦੇ ਹੋ, ਇਹ ਵੇਸਟ ਦਾ ਬਣਿਆ ਹੋਇਆ ਵਾ ਇਹ।
ਹੂੰ।
ਜਿਹੜਾ ਆਪਣਾ ਇੱਥੋਂ ਚੱਕ ਕੇ ਲੈ ਜਾਂਦੇ ਨੇ ਪਲਾਸਟਿਕ ਵਗੈਰਾ, ਉਹਨੂੰ ਪਿਘਲਾ ਕੇ ਉਹ ਤੋਂ ਬਣਿਆ ਹੋਇਆ।
ਹਾਂ ਹਾਂ, ਠੀਕ ਆ।
ਐਵੇਂ ਉਹ ਪੈਪ ਬਣਦਾ ਵਾ। ਇਹ ਪੈਪ ਖਤਰਨਾਕ ਹੁੰਦਾ ਆਪਣੀ ਸਿਹਤ ਲਈ, ਕਿਉਂਕਿ ਪੈਪ ਖੁਰਦੇ ਨੇ।
ਅੱਛਾ।
ਇਹ ਪੈਪ ਜੇ ਆਪਾਂ ਕਹਿੰਦੇ ਲੈਡ ਫ੍ਰੀ ਪੈਪ ਨਹੀਂ ਹੁੰਦੇ ਹੈਗੇ।
ਹੂੰ
ਇਹ ਕੱਲੀ ਕੱਲੀ ਗੱਲ ਦੱਸਦੀ ਹੈ, ਲੈਡ ਫ੍ਰੀ ਪੈਪ ਹੁੰਦਾ ਵਾ, ਜਿਹੜਾ ਪੈਪ ਖੁਰੂਗਾ ਉਹ ਕੈਂਸਰ ਦਾ ਕਾਰਨ ਬਣਦੇ ਨੇ। ਅੱਜ ਕੱਲ੍ਹ ਹਰੇਕ ਨਹੀਂ ਕਹਿੰਦਾ ਸਾਨੂੰ ਕੈਂਸਰ ਆ।
ਹੂੰ।
ਇਹ ਅਲੱਗ ਇਸ ਤਰ੍ਹਾਂ ਸਾਡੇ ਤਾਂ ਲੋਕ ਘਰਾਂ 'ਚ ਕੋਈ ਸਿਗਰਟ ਨਹੀਂ ਪੀਂਦਾ, ਤਾਂ ਅੰਮ੍ਰਿਤਧਾਰੀ, ਸਾਨੂੰ ਕੈਂਸਰ ਕਿਵੇਂ ਹੋ ਗਿਆ?
ਹਾਂ।
ਇਹ ਕੈਂਸਰ ਪੈਪਾਂ ਨਾਲ ਵੀ ਹੁੰਦਾ ਕੈਂਸਰ।
ਅੱਛਾ।
ਜੇ ਆਪਾਂ ਕਹਿੰਦੇ ਡਿਸਪੋਜ਼ਲ ਗਲਾਸਾਂ 'ਚ ਚਾਹ ਪੀਣੀ ਮਾੜੀ ਆ, ਤਾਂ ਇਹਨਾਂ ਜਿਹੜੇ ਡੁਪਲੀਕੇਟ ਪੈਪਾਂ ਨੇ, ਇਹਨਾਂ 'ਚ ਪਾਣੀ ਪੀਣਾ ਵੀ ਮਾੜਾ ਵਾ, ਕਿਉਂਕਿ ਪੈਪ ਇਹ ਹੁੰਦੇ ਨੇ, ਖੁਰਦੇ ਹੁੰਦੇ ਨੇ ਇਹ।
ਹੂੰ। ਅੱਛਾ, ਫੂਡ ਕਲਾ ਨਹੀਂ ਹੁੰਦੇ ਪੈਪ।
ਨਾ, ਫੂਡ ਗ੍ਰੇਨ ਨਹੀਂ ਪੈਪ ਹੁੰਦੇ ਹੈਗੇ ਇਹ।
ਠੀਕ ਆ। ਇਹ ਇਹਨਾਂ ਦਾ ਯਾਨੀ ਕਿ ਪਲਾਸਟਿਕ ਪਾਣੀ ਦੇ ਵਿੱਚ ਘੁਲਦਾ ਹੈ ਪਲਾਸਟਿਕ।
ਜਿਹੜਾ ਹਾਂ, ਥੋੜਾ ਪਲਾਸਟਿਕ ਲੋਕ ਇਹਨਾਂ ਕਿਹੜਾ ਗਲਣਾ ਪਲਾਸਟਿਕ ਦੇ ਸਰੀਰ ਦੇ ਅੰਦਰ ਜਾ ਕੇ।
ਹਾਂ।
ਲੋਕ ਆਪਣਾ 10-20 ਹਜ਼ਾਰ ਬਚਾਉਣ ਲਈ ਸਸਤੇ ਪਿੱਛੇ ਚਲੇ ਜਾਂਦੇ ਨੇ ਵੀ ਅਸੀਂ ਸਸਤਾ ਲੈ ਕੇ ਆਉਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਉਦੋਂ ਬਾਅਦ 'ਚ ਨੁਕਸਾਨ ਕੀ ਹੋਣਾ ਵਾ।
ਹੂੰ ਹੂੰ
ਜੇ ਤੁਹਾਨੂੰ ਨੇੜੇ ਵਾਲਾ ਮਹਿੰਗਾ ਦਿੰਦਾ, ਨੇੜੇ ਵਾਲਾ ਮਹਿੰਗਾ ਇਸ ਲਈ ਦਿੰਦਾ, ਉਹਨੂੰ ਪਤਾ ਉਹਨੇ ਮਾਰਕੀਟ 'ਚ ਨੇੜੇ ਤੁਹਾਡੇ ਨਾਲ ਰਹਿਣਾ। ਤੁਸੀਂ ਕੱਲ੍ਹ ਨੂੰ ਉਲਾਂਭਾ ਵੀ ਦੇਣਾ ਹੋਊਗਾ, ਜਿਹੜਾ ਤੁਸੀਂ 40 ਕਿਲੋਮੀਟਰ ਸਮਾਨ ਲੈਣ ਜਾਂਦੇ ਹੋ, ਕੱਲ੍ਹ ਤੁਹਾਡਾ ਕੋਈ ਨੁਕਸਾਨ ਹੁੰਦਾ, ਤੁਸੀਂ ਉਹਨੂੰ ਉਲਾਂਭਾ ਦੇਣ ਥੋੜ੍ਹੀ ਚਲੇ ਜਾਓਗੇ।
ਹੂੰ।
ਇਸ ਲਈ ਉਹ ਸਸਤਾ ਦਿੰਦਾ ਤੁਹਾਨੂੰ।
ਹਾਂ।
ਹੁਣ ਆਪਣੇ ਕੋਲ ਕੋਈ 40 ਕਿਲੋਮੀਟਰ ਦੂਰੋਂ ਸਮਾਨ ਲੈਣ ਆਊਗਾ, ਆਪਾਂ ਸਸਤਾ ਦੇ ਦਾਂਗੇ, ਆਪਣੇ ਕੋਲ ਮੁੜ ਕੇ ਉਹ ਗਾਹਕ ਨੇ ਆਪਣੇ ਆਉਣਾ ਹੀ ਨਹੀਂ ਹੈਗਾ।
ਇਹ ਫਿਰ ਲੋਕ ਕਿਵੇਂ ਦੁਕਾਨਾਂ ਵਾਲੇ ਸਸਤਾ ਮਾਲ ਦਿੰਦੇ ਨੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ ਫਿਰ ਇੱਕ ਕਿਸਮ ਦਾ ਕਹਿ ਦੇ ਕਦੇ।
ਲੋਕ ਦੁਕਾਨਦਾਰ ਨਹੀਂ ਕਰਦਾ, ਲੋਕ ਕਰਵਾਉਂਦੇ, ਲੋਕ ਕਹਿੰਦੇ ਨੇ ਆ ਕਿ ਸਾਨੂੰ ਸਸਤਾ ਦਿਓ ਜੀ।
ਅੱਛਾ।
ਜਿਹੜਾ ਸਮਝਦਾਰ ਉਹ ਆ, ਆਪਾਂ ਕਹਿ ਲਈਏ ਕੰਜ਼ਿਊਮਰ ਆ, ਕਸਟਮਰ ਆ, ਉਹ ਨਹੀਂ ਉਹ ਦੇਦਾ। ਉਹ ਕਹਿੰਦਾ ਵੀ ਇੱਕ ਵਾਰ ਸਮਾਨ ਲਾਉਣਾ ਵਧੀਆ ਲਾਈਏ, ਜਿਹੜੇ ਉਹ ਸਮਾਨ ਲੈਂਦੇ ਆ ਅਸੀਂ ਤਾਂ।
ਇਹਦਾ ਚੱਲ ਸੁੱਖ ਵੀ ਆ ਨਾ, ਲੋਕਾਂ ਨੂੰ ਤਾਂ ਨਹੀਂ ਪਤਾ, ਦੁਕਾਨਦਾਰ ਨੂੰ ਤਾਂ ਦੱਸਣਾ ਚਾਹੀਦਾ ਵੀ ਇਹਦਾ ਇਹ ਨੁਕਸਾਨ ਹੈਗਾ, ਇਹ ਚੀਜ਼ ਤੁਸੀਂ ਨਾ ਵਰਤੋ।
ਯਕੀਨ ਮੰਨਿਓ, ਅਸੀਂ ਇਹ ਮਹੀਨੇ ਦੀ 4 ਤੋਂ 5 ਲੱਖ ਦੀ ਸੇਲ ਹੈ ਨਾ ਇਸੇ ਤਰ੍ਹਾਂ ਖਰਾਬ ਕਰਦੇ ਆ। ਕਿਸੇ ਨੂੰ ਸਲਾਹ ਦੇ ਦੇਈਦੀ ਆ, ਅਗਲਾ ਕਹਿੰਦਾ ਇਹ ਤਾਂ ਸਲਾਹ ਦਿੰਦਾ ਵਾ, ਇਹਦੇ ਕੋਲੋਂ ਸਮਾਨ ਲੈ ਕੇ ਲੈਣਾ।
ਹਾਂ।
ਅਸੀਂ ਇਸ ਸਮਾਨ ਦਾ ਰੇਟ 50,000 ਦਾ ਬਣਾਤਾ, ਉਹ ਬਾਹਰ 40 ਕਿਲੋਮੀਟਰ ਦੂਰ ਜਾਊਗਾ ਸਮਾਨ ਲੈਣ, ਉੱਥੋਂ 40 ਦੇ ਮਿਲ ਜਾਊਗਾ ਉਹਨੂੰ ਕੋਲ, ਉਹ ਤਾਂ ਸਾਨੂੰ 10,000 ਮਹਿੰਗਾ ਦਿੰਦਾ ਵਾ।
ਇਹ ਵੀ ਲੋਕਾਂ ਦੇ ਦਿਮਾਗ 'ਚ ਇੱਕ ਹੈਗਾ ਨਾ ਵੀ ਉਹ ਸਸਤਾ ਦਿੰਦਾ, ਇਹ ਮਹਿੰਗਾ ਕਿਉਂ ਦਿੰਦਾ ਵਾਗਾ।
ਹਾਂ, ਇਹ ਵੀ
ਯਾਨੀ ਕਿ ਉਹ ਗੱਲ ਤੇ ਗੌਰ ਨਹੀਂ ਕਰਦੇ ਕਿ ਵੀ ਉਹ ਚੀਜ਼ ਦਾ ਨੁਕਸਾਨ ਕੀ ਆ, ਇਹਦਾ ਫਾਇਦਾ ਕੀ ਆ।
ਹਾਂ ਲੋਕ ਹੁਣ ਆਪਾਂ ਠੰਡੇ ਪੀਂਦੇ ਹਾਂ, ਆਪਾਂ ਸਿੰਪਲ ਕੋਕਾ ਕੋਲਾ ਪੀਂਦੇ ਹਾਂ, ਉਹ 90 ਰੁਪਏ ਲੀਟਰ ਮਿਲਦਾ ਵਾ।
ਹੂੰ
ਜਦੋਂ 2 ਲੀਟਰ 90 ਰੁਪਏ ਬੋਤਲ ਮਿਲਦੀ ਆ। ਇੱਕ ਜਿਹੜਾ ਨਵੇਂ ਲੋਕਲ ਚੱਲਦੇ ਹੁੰਦੇ, ਉਹ 50 ਰੁਪਏ ਵੀ ਦੇਈ ਜਾਂਦੇ 2 ਲੀਟਰ ਦੀ ਬੋਤਲ।
ਹੂੰ
ਇਹ ਚੀਜ਼ਾਂ ਹਰੇਕ 'ਚ ਹੁੰਦਾ, ਜੇ ਸਸਤਾ ਵਾ ਤਾਂ ਸਸਤਾ ਸਸਤਾ ਹੀ ਹੁੰਦਾ ਵਾ।
ਹੂੰ।
ਪਰ ਲੋਕਾਂ ਦੇ ਦਿਮਾਗ 'ਚ ਘਰ ਕਰ ਗਈ ਚੀਜ਼ ਸਸਤਾ।
ਵੀ ਹਾਂ।
ਜਿਹੜਾ ਬੰਦਾ ਪੜ੍ਹਿਆ ਲਿਖਿਆ ਵਾ, ਜਿਹਨੂੰ ਪਤਾ, ਜਿਹੜਾ ਬਾਹਰ ਕੰਮ ਕਰਦਾ, ਵਪਾਰੀ ਵਰਗ 'ਚ ਜੁੜਿਆ ਹੋਇਆ, ਉਹ ਬੰਦਾ ਸਸਤੇ ਪਿੱਛੇ ਨਹੀਂ ਭੱਜਦਾ। ਜਿਹੜੇ ਆਪਣੀ ਪੇਂਡੂ ਮੱਤ ਆ, ਇਹ ਸਸਤੇ ਪਿੱਛੇ ਭੱਜਦੀ ਆ ਇਹ, ਜਿਹਨਾਂ ਹੁੰਦਾ ਵੀ ਸਸਤਾ ਮਿਲਦਾ ਸਾਨੂੰ ਸਮਾਨ।
ਠੀਕ ਆ। ਹਾਂ
ਤੇ ਆਪਾਂ ਕਿਸੇ ਨੂੰ ਸਮਝਾ ਨਹੀਂ ਸਕਦੇ ਤੇ ਸਾਰੇ ਹੀ ਸਮਝਦਾਰ ਨੇ।
ਹਾਂ, ਸਾਰੇ ਪੜ੍ਹੇ ਲਿਖੇ ਨੇ। ਕਿਸੇ ਨੂੰ ਉਹ ਕਹਿੰਦੇ ਨਹੀਂ ਹੁੰਦੇ, ਸਿਆਣਿਆਂ ਦੀ ਕਹਾਵਤ ਆ ਵੀ ਕਿਸੇ ਨੂੰ ਸਮਝਾਉਣਾ ਆਪਦਾ ਸਿਰ ਪੜਵਾਉਣਾ, ਹਨਾ।
ਹਾਂ ਹਾਂ, ਆਪਾਂ ਸਮਝਾਉਂਦੇ ਇਸ ਲਈ ਕਿਉਂਕਿ ਆਪਾਂ ਸਮਝਾਉਂਦੇ ਆ, ਆਪਣੀ ਸੇਲ ਹਰੇਕ ਮਹੀਨੇ ਖਰਾਬ ਜਾਂਦੀ ਆ ਉਹ ਚੀਜ਼ ਨਾਲ।
ਹਾਂ। ਹਾਂ, ਇਹ ਵੀ ਤੁਹਾਡੀ ਗੱਲ।
ਅਗਲਾ ਮੁੜ ਕੇ ਆਉਂਦਾ ਨਹੀਂ, ਅਗਲਾ ਸਮਝਾਉਂਦਾ ਵੀ ਸਾਨੂੰ।
ਸਾਨੂੰ ਸਿੱਧੇ ਰਾਹ ਕਿਉਂ ਪਾਉਣਾ ਵਾਗਾ?
ਅਗਲਾ ਕਹਿੰਦਾ ਸਾਨੂੰ ਸਸਤਾ ਸਮਾਨ ਚੁਕਾ, ਸਾਡੀ ਸਿਹਤ ਨਾਲ ਖਿਲਵਾੜ ਕਰ, ਤੁਹਾਨੂੰ ਕੋਈ ਮਤਲਬ ਨਹੀਂ ਹੈ।
ਹਾਂ। ਹਾਂ, ਵੀ ਤੂੰ ਸਸਤਾ ਜਿੰਨਾ ਵੀ ਹੋ ਸਕਦਾ ਤੂੰ ਸਸਤਾ ਸਾਡੇ ਬੰਨੇ ਮਿੱਟੀ ਦੇ ਦੇ ਤੂੰ, ਹਨਾ?
ਹਾਂ ਹਾਂ, ਹੁਣ ਜੇ ਅਸੀਂ ਪੈਪ 30 ਰੁਪਏ ਵਾਲਾ ਦਿੰਦੇ ਆ, ਸਾਡੇ ਕੋਲ ਵੀ 20 ਰੁਪਏ ਵਾਲਾ ਪੈਪ ਆ, ਉਦੋਂ ਉਹਦਾ ਸਸਤਾ 15 ਰੁਪਏ ਵਾਲਾ ਪੈਪ ਵੀ ਹੈਗਾ ਫੁੱਟ ਦਾ।
ਹੂੰ।
ਹੁਣ ਜਿਹਨੇ ਜਿਹਨੇ 200 ਫੁੱਟ ਪੈਪ ਲੈਣਾ, ਅਸੀਂ 3000 ਵਾਲਾ ਦੇਵਾਂਗੇ, ਬੰਦੇ ਦਾ ਵੀ 1500 ਦਾ ਫਰਕ ਪੈਂਦਾ।
ਅੱਛਾ। ਹਾਂ।
ਉਹਦਾ 1500 1500 ਕਰਕੇ ਕਿੰਨਾ ਫਰਕ ਪੈਣਾ ਰੇਟ ਦਾ।
ਹਾਂ, ਇਹ ਵੀ ਤੇਰੀ ਗੱਲ ਸਹੀ ਆ।
ਪੈਪ ਸੇਮ ਹੁੰਦਾ ਵਾ, ਮੋਹਰ ਸੇਮ ਹੁੰਦੀ ਆ, ਪਰ ਜਿਹੜੇ ਆ ਵਿਚਲੀ ਗੱਲਾਂ ਨੇ ਉਹ ਨਹੀਂ ਨਾ ਗਾਹਕ ਨੂੰ ਪਤਾ ਹੈ।
ਹੂੰ।